ਓਏ ਹੌਲੀ ਰੱਖ ਦੋ, ਕਿੰਨੀ ਥੜਮ ਥੜਮ ਰੱਖਦੇ ਹੋ ਇੱਟਾਂ। धीरे से रखो। ਕਿੰਨੀ ਜ਼ੋਰ ਦੀ ਆਵਾਜ਼ ਆਉਂਦੀ ਆ।
ਉਹਨਾਂ ਨੂੰ ਕਹਿੰਦੀ ਆ ਕਿ ਧੀਰੇ ਕੰਮ ਕਰੋ ਤੇ ਜ਼ੋਰ ਦੀ ਆਵਾਜ਼ ਆਉਂਦੀ ਹੈ, ਤੇ ਆਵਾਜ਼ ਤਾਂ ਤੇਰੀ ਵੀ ਭੈਣੇ ਬਹੁਤ ਜ਼ਿਆਦਾ ਜ਼ੋਰ ਦੀ ਆਉਂਦੀ ਆ, ਠੀਕ ਆ ਨਾ? ਤੂੰ ਤਾਂ ਸਾਨੂੰ ਘਰੇ ਬੈਠਿਆਂ ਨੂੰ ਡਰਾ ਕੇ ਰੱਖਤਾ। ਇੰਨਾ ਜ਼ਿਆਦਾ ਪੈਂਦੀ ਆ ਤੂੰ ਟੁੱਟ ਟੁੱਟ ਕੇ ਮਿਸਤਰੀਆਂ ਨੂੰ, ਨਾਲੇ ਉਹ ਤੁਹਾਡਾ ਘਰ ਦਾ ਕੰਮ ਕਰਦੇ ਆ, ਨਾਲੇ ਪੂਰਾ ਰੋਬ ਰੱਖਦੀ ਆ। ਤੂੰ ਕਰਦੀ ਕੀ ਇਹਨਾਂ ਦੇ ਵਿੱਚ? ਮੈਨੂੰ ਤੇਰੀ ਇਹ ਗੱਲ ਨਹੀਂ ਸਮਝ ਲੱਗਦੀ। ਤੂੰ ਆਪਦਾ ਘਰ ਦਾ ਕੰਮ ਦੇਖ, ਚੌਂਕੇ ਚੁੱਲ੍ਹੇ ਦਾ ਕੰਮ ਦੇਖ, ਉਧਰ ਧਿਆਨ ਦੇ। ਤੂੰ ਉਹਨਾਂ ਦੇ ਪਿੱਛੇ ਪਿੱਛੇ ਕੀ ਕਰਦੀ ਰਹਿੰਦੀ ਕੈਮਰਾ ਲੈ ਕੇ? ਜਦੋਂ ਦੇਖੋ ਇਹ ਜਿੰਨੇ ਵੀ ਵਲੌਗ ਪਾਏ ਸਾਰੇ ਮਿਸਤਰੀਆਂ ਦੇ ਪਾ ਤੇ ਕੰਮ ਕਰਦਿਆਂ ਦਿਖਾਈ ਜਾਂਦੀ ਆ, ਤੇ ਓਵਰ ਐਕਟਿੰਗ ਦੀ ਦੁਕਾਨ ਆ, ਬੋਲਣ ਦੀ ਅਕਲ ਨਹੀਂ ਹੈਗੀ ਇਹਨੂੰ।
ਇਹ ਲਵਾ ਤਾਂ ਲਿਆ, ਦੀ ਆਵਾਜ਼ ਮੈਨੂੰ ਬਹੁਤ ਇਦਾਂ ਇਰੀਟੇਟਿੰਗ ਲੱਗਦੀ ਆ। ਸ਼ਾਂਤੀ, ਸ਼ਾਂਤੀ ਹੋ ਗਈ ਨਾ, ਸ਼ਾਂਤੀ ਪਸੰਦ ਆ। ਹਾਂ, ਉਹਦੇ ਐਕਸਟਰਾ ਚਾਵਲ ਕੱਢ ਦੇ ਤਾਂ ਕਿ ਜਦੋਂ ਬੱਚੇ ਖਾਣ।
ਦੇਖ ਲਓ ਕਿਵੇਂ ਨਖਰੇ ਕਰਦੀ ਆ, ਲੱਛਣ ਕਰਦੀ ਆ ਸਾਰੇ ਕਿ ਮਤਲਬ ਮੈਨੂੰ ਸ਼ਾਂਤੀ ਪਸੰਦ ਆ। ਤੇ ਉਹ ਜਿਹੜੇ ਤੇਰੇ ਘਰੇ ਕੰਮ ਕਰਦੇ ਮਿਸਤਰੀ, ਉਹਨਾਂ ਨੂੰ ਵੀ ਸ਼ਾਂਤੀ ਪਸੰਦ ਆ, ਜਿਸ ਹਿਸਾਬ ਨਾਲ ਤੂੰ ਸਾਰਾ ਘਰ ਆਪਣੇ ਸਿਰ ਤੇ ਚੁੱਕ ਰੱਖ ਛੱਡਦੀ ਆ, ਠੀਕ ਆ ਨਾ? ਇੰਨਾ ਜ਼ਿਆਦਾ ਬੋਲਦੀ, ਇੰਨਾ ਜ਼ਿਆਦਾ ਬੋਲਦੀ ਆ, ਤੇ ਜਦੋਂ ਕੋਈ ਬੋਲਦਾ ਹੈ ਉਦੋਂ ਤੂੰ ਕਹਿ ਦਿੰਦੀ ਆ ਕਿ ਮੈਨੂੰ ਸ਼ਾਂਤੀ ਪਸੰਦ ਆ, ਤੇ ਜਦੋਂ ਤੂੰ ਬੋਲਦੀ ਆ ਤੇ ਉਦੋਂ ਲੋਕਾਂ ਨੂੰ ਸ਼ਾਂਤੀ ਨਹੀਂ ਪਸੰਦ। ਸਾਰਾ ਦਿਨ ਸਿਰ ਖਾ ਛੱਡਦੀ ਆ। ਕੰਮ ਵੱਲ ਧਿਆਨ ਘੱਟ ਤੇ ਚੀਕ ਚਿਹਾੜਾ ਤੁਹਾਡੇ ਘਰੇ ਜ਼ਿਆਦਾ ਹੁੰਦਾ ਹੈ। ਘਰ ਨੂੰ ਪਤਾ ਨਹੀਂ ਤੁਸੀਂ ਕੀ ਚਿੜੀਆ ਘਰ ਬਣਾ ਕੇ ਰੱਖਿਆ।
ਅੱਛਾ, ਉਹ ਵੀ ਕਰਕੇ ਨਾ ਬਸ ਇਹ।
ਯਾਰ, ਇਹ ਜਗ੍ਹਾ ਇੰਨੀ ਕਿਉਂ ਛੱਡੀ ਆ?
ਕਿਹੜੀ?
ਆਹ ਵਾਲੀ।
ਇਹ ਵਾਲੀ?
ਹਾਂ।
ਤੈਨੂੰ ਪਤਾ ਨੀ ਲੱਗਿਆ ਤਾਂ ਕੀ ਬਣਵਾ ਰਿਹਾ?
ਨਹੀਂ।
ਓ ਯਾਰ, ਤੂੰ ਕੀ ਸਮਝੇਗੀ? ਇੱਥੋਂ ਦੀ ਪਊਗਾ ਉੱਪਰ ਜਿਹੜਾ।
ਨਹੀਂ, ਜਦੋਂ ਤੈਨੂੰ ਪਤਾ ਹੀ ਨਹੀਂ ਆ ਕੀ ਕੰਮ ਕਰਨਾ, ਕੀ ਨਹੀਂ ਕੰਮ ਕਰਨਾ, ਤੇ ਤੂੰ ਫਿਰ ਕਿਉਂ ਪੁੱਛਦੀ ਆ? ਤੂੰ ਮਤਲਬ ਤੈਨੂੰ ਗਾਲਾਂ ਲੈਣ ਦੇ ਸਵਾਦ ਪਿਆ ਏ, ਤੂੰ ਕਿਉਂ ਪੁੱਛਦੀ ਆ? ਕਦੀ ਮਿਸਤਰੀਆਂ ਨੂੰ ਪੁੱਛਣ ਲੱਗ ਪੈਂਦੀ ਆ, ਇੱਥੇ ਕਿਉਂ ਐ ਇੱਦਾਂ ਕੀਤਾ, ਇੰਨੀ ਜਗ੍ਹਾ ਕਿਉਂ ਛੱਡੀ ਆ? ਕਦੇ ਇਹਨੂੰ ਪੁੱਛਣ ਲੱਗ ਪੈਂਦੀ ਆ ਆਪਣੇ ਘਰ ਵਾਲੇ ਨੂੰ, ਇੱਥੇ ਜਗ੍ਹਾ ਕਿਉਂ ਛੱਡੀ, ਫਲਾਣਾ ਢਮਕਾਨਾ। ਉਹ ਵੀ ਅੱਗੋਂ ਕਹਿੰਦਾ ਇਹਨੂੰ ਕੁਛ ਪਤਾ ਹੀ ਨਹੀਂ ਲੱਗਦਾ। ਇਹਨੂੰ ਸਹੀ ਗੱਲ, ਇਹਨੂੰ ਕੋਈ ਕੁਛ ਨਹੀਂ ਪਤਾ ਲੱਗਦਾ, ਬਸ ਇਹਨੂੰ ਲੜਨ ਦਾ ਪਤਾ ਹੈ ਤੇ ਜਾਂ ਫਿਰ ਕਿਸੇ ਤੇ ਰੋਅਬ ਮਾਰਨ ਦਾ ਪਤਾ ਹੈ। ਬੋਲਣ ਦੀ ਇਹਨੂੰ ਅਕਲ ਨਹੀਂ ਹੈਗੀ। ਸਾਰਾ ਦਿਨ ਬਸ ਓਵਰ ਐਕਟਿੰਗ ਕਰਦੀ ਰਹਿੰਦੀ ਆ, ਦਿਮਾਗ ਖਾਂਦੀ ਲੋਕਾਂ ਦਾ ਵੀ। ਮੈਨੂੰ ਪਤਾ ਲੱਗਾ ਹੈ ਕਿ ਜਿਹੜੀ ਸੋਨੂ ਕੌਰ ਆ, ਉਹਨੇ ਕਿਸੇ ਗਰੀਬ ਨਾਲ ਠੱਗੀ ਮਾਰੀ ਆ। ਤੇ ਤੁਸੀਂ ਵੀ ਵੀਡੀਓ ਜਰਾ ਦੇਖ ਲਓ ਕਿ ਕੀ ਲੱਛਣ ਕਰਦੇ, ਜਿਨ੍ਹਾਂ ਤੇ ਆਪਾਂ ਅੱਖਾਂ ਬੰਦ ਕਰਕੇ ਯਕੀਨ ਕਰਦੇ ਆ, ਤੇ ਕਿਵੇਂ ਕਿਸੇ ਦੇ ਪੈਸੇ ਮਰਵਾਉਂਦੇ ਆ ਤੇ ਬਾਅਦ ਵਿੱਚ ਅਗਲੇ ਨੂੰ ਬਲੌਕ ਕਰ ਜਾਂਦੇ ਆ।
ਕੋਈ ਕਾਲਾ ਬਾਬਾ ਇਦਾਂ ਦਾ ਨਾਂ ਸੀਗਾ ਤੇ ਉਹ ਬਾਬੇ ਦੀ ਕਾਲੂ ਨੇ ਪ੍ਰਮੋਸ਼ਨ ਕੀਤੀ ਰੀਲ ਦੇ ਵਿੱਚ, ਤੇ ਕਾਲੂ ਦੇ ਮਗਰ ਲੱਗ ਕੇ ਇੱਕ ਬੰਦੇ ਨੇ ਉਹ ਬਾਬੇ ਨਾਲ ਕੰਟੈਕਟ ਕੀਤਾ। ਉਹ ਬਾਬੇ ਉਹੀ ਸੀਗੇ, ਮਤਲਬ ਜਿਹੜੇ ਕਹਿੰਦੇ ਆ ਤੁਹਾਡੇ ਘਰ 'ਚ ਕੋਈ ਸਮੱਸਿਆ ਹੈ, ਤੁਹਾਡੀ ਨੌਕਰੀ ਨਹੀਂ ਲੱਗਦੀ, ਤੁਹਾਡਾ ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਤੁਹਾਡਾ ਤਲਾਕ ਹੈ, ਤੁਹਾਡੇ ਪਿਆਰ ਦੀ ਸਮੱਸਿਆ, ਇਦਾਂ ਸੀਗਾ। ਤੇ ਉਹ ਬਾਈ ਕਾਲੂ ਦੇ ਮਗਰ ਲੱਗ ਗਿਆ। ਉਹਨੂੰ ਐਂ ਸੀਗਾ ਵੀ ਸੱਚੀ ਹੋਊਗੀ ਕਾਲੂ ਦੀ ਗੱਲ ਵੀ ਜਿਵੇਂ ਇਹ ਕਹੀ ਜਾਂਦੀ ਹੈ। ਉਹ ਬਾਈ ਨੇ ਬਾਬੇ ਨਾਲ ਕੰਟੈਕਟ ਕੀਤਾ। ਪਹਿਲਾਂ ਤਾਂ ਬਾਬਾ ਉਹਦੇ ਨਾਲ ਵਧੀਆ ਗੱਲਬਾਤ ਕਰੀ ਗਿਆ ਤੇ ਬਾਬੇ ਨੇ ਗੱਲਾਂ ਗੱਲਾਂ ਕਰਦੇ ਕਰਦੇ ਉਹ ਤੋਂ 5000 ਰੁਪਏ ਮੰਗ ਲਿਆ। ਬਾਬਾ ਲਾਰੇ ਲਾਈ ਗਿਆ ਤੇ ਜਦੋਂ ਮੁੰਡੇ ਨੇ ਮੈਸੇਜ ਕਰਨੇ, ਫੋਨ ਕਰਨੇ ਜ਼ਿਆਦਾ ਕਰਦੇ, ਬਾਬੇ ਨੂੰ ਜ਼ਿਆਦਾ ਫੋਨ ਕਰਨ ਲੱਗ ਗਿਆ। ਉਹ ਬਾਬਾ ਫਿਰ ਬਾਈ ਨੂੰ ਕਰ ਗਿਆ ਬਲੌਕ।
ਬਸ ਤੁਸੀਂ ਦੇਖ ਲਈ ਆ, ਇਦਾਂ ਦੇ ਲੱਛਣ ਕਰਦੀ ਹੈ ਸੋਨੂ ਕੌਰ, ਜਿਹਨੂੰ ਕਹਿੰਦੇ ਕਿ ਬਹੁਤ ਸ਼ਰੀਫ ਆ, ਭੋਲੀ ਜਿਹੀ ਆ, ਤੇ ਦੇਖ ਲਓ ਕਿੰਨੀ ਜ਼ਿਆਦਾ ਚਲਾਕ ਆ। ਕਿਸੇ ਬਾਬਿਆਂ ਦੀਆਂ, ਕਦੀ ਗੇਮਾਂ ਦੀਆਂ, ਕਿਸੇ ਵੀ ਚੀਜ਼ ਦੀਆਂ ਪ੍ਰਮੋਸ਼ਨਾਂ ਕਰਦੀ ਆ, ਤੇ ਫਿਰ ਜਿਹੜੇ ਕਿਸੇ ਗਰੀਬ ਦੇ ਪੈਸੇ ਮਰ ਜਾਂਦੇ, ਉਹ ਇਹਨਾਂ ਨੂੰ ਮੈਸੇਜ ਕਰਦੇ ਆ ਤੇ ਫਿਰ ਅਗਲੇ ਨੂੰ ਇਹ ਬਲੌਕ ਮਾਰ ਜਾਂਦੀ ਆ। ਇਹੋ ਜਿਹੀਆਂ ਹਰਕਤਾਂ ਕਰਦੇ ਆ ਕਿ ਤੁਸੀਂ ਵੀ ਮਤਲਬ ਇਹ ਕੋਈ ਵੀ ਆ ਹਨਾ, ਇਹਨਾਂ ਦੇ ਪਿੱਛੇ ਨਾ ਹੀ ਲੱਗਿਆ ਕਰੋ। ਆ ਜਿਹੜੀਆਂ ਗੇਮਾਂ ਖੇਡਦੇ ਆ ਜਾਂ ਕੋਈ ਵੀ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ, ਇਹਨਾਂ ਦੇ ਪਿੱਛੇ ਨਾ ਹੀ ਲੱਗੋ, ਜਿੰਨਾ ਬਚਿਆ ਜਾਂਦਾ ਬਚੋ। ਜੇ ਇੰਨੇ ਜ਼ਿਆਦਾ ਮਤਲਬ ਇਹ ਹੋਣ ਕਿ ਇਹ ਤੋਂ ਸਾਨੂੰ ਪੈਸਾ ਜ਼ਿਆਦਾ ਆਉਂਦਾ ਹੈ, ਗੇਮਾਂ ਤੋਂ, ਕਿਸੇ ਵੀ ਚੀਜ਼ ਤੋਂ ਸਾਨੂੰ ਪੈਸਾ ਜ਼ਿਆਦਾ ਆਉਂਦਾ ਹੈ, ਤੇ ਫਿਰ ਇਹ ਆਪਣਾ ਘਰ ਨਾ ਬਣਾਉਣ, ਕੋਠੀਆਂ ਨਾ ਪਾਉਣ, ਕਾਰਾਂ ਨਾ ਲੈਣ।
बात तो सही है।
ਆਟਾ ਗੁੰਨਦੇ ਹਾਂ, ਹਜੇ ਰੋਟੀ ਪਕਾਣੀ ਆ। ਬਰਤਨ ਥੋੜੇ ਜਿਹੇ ਹੈਗੇ, ਵਾਸ਼ ਕਰਨੇ ਆ।
ਮੈਂ ਕਹਿੰਦੀ ਆ ਕਿ ਜਿਹੜਾ ਮੁਸ਼ਕੀ ਆ, ਮੁਸ਼ਕੀ ਦਾ ਦਿਮਾਗ ਨਾ ਕੰਮ ਨਹੀਂ ਕਰਦਾ। ਇਹਨੂੰ ਸਹੀ ਗੱਲ, ਇਹਨੂੰ ਕੋਈ ਕੁਛ ਨਹੀਂ ਪਤਾ ਲੱਗਦਾ ਕੀ ਕਰਨਾ ਕੀ ਨਹੀਂ ਕਰਨਾ। ਜਿਹੜੀ ਇਹਦੀ ਕੜਾਹੀ ਆ, ਉਹ ਹਿੱਲੀ ਜਾਂਦੀ ਆ, ਭਾਵੇਂ ਉਹ ਕੜਾਹੀ ਇਹਦੀ ਮੂਧੀ ਹੋ ਜੇ, ਪਰ ਮਾਂ ਦੀ ਧੀ ਨੇ ਕੈਮਰਾ ਨਹੀਂ ਛੱਡਿਆ ਕਿ ਤੂੰ ਦੋਨਾਂ ਹੱਥਾਂ ਨਾਲ ਆਪਦੀ ਜੋ ਵੀ ਸਬਜ਼ੀ ਭਾਜੀ ਜੋ ਵੀ ਕੰਮ ਕਰਦੀ ਆ, ਉਹ ਤੂੰ ਬਣਾ ਲਾ, ਹਨਾ। ਤੇ ਪਰ ਨਹੀਂ, ਇੱਕ ਹੱਥ ਨਾਲ ਫੋਨ ਫੜ ਕੇ ਬੈਠੀ ਆ ਤੇ ਇੱਕ ਹੱਥ ਨਾਲ ਕੜਛੀ 'ਚ ਕੜਛੀ ਮਾਰੀ ਜਾਂਦੀ ਆ। ਤੇ ਜਿਸ ਹਿਸਾਬ ਨਾਲ ਤੇਰੀ ਕੜਾਹੀ ਹਿਲਦੀ ਫਿਰਦੀ ਆ ਨਾ, ਤੇ ਇਹਨੇ ਸਹੀ ਗੱਲ ਮੂਧੀ ਹੋ ਜਾਣਾ ਈ। ਆ ਜਿਹੜੇ ਦੋ ਆਲੂ ਭੁੰਨੀ ਜਾਂਦੀ ਆ, ਫਿਰ ਇਹਨਾਂ ਤੋਂ ਵੀ ਬੈਠੀ ਰਹੇਂਗੀ। ਰਾਸ਼ਨ ਤਾਂ ਤੈਨੂੰ ਅੱਗੇ ਨਹੀਂ ਮਿਲਿਆ।
ਇੱਧਰ ਸਬਜ਼ੀ ਬਣ ਗਈ ਸੀ, ਪੰਖੇ ਦੇ ਨੀਚੇ ਰੱਖੀ ਹੋਈ ਹੈ।
ਸਬਜ਼ੀ ਦਾ ਤੂੰ ਪੰਖੇ ਦੇ ਥੱਲੇ ਰੱਖਤੀ ਆ। ਆਪਾਂ ਪੱਖਾ ਕਹਿੰਦੇ ਆ, ਇਹ ਪੰਖਾ ਕਹਿੰਦੀ ਆ। ਤੂੰ ਪਤਾ ਨਹੀਂ ਕਿਹੜੇ ਆ ਨਵੀਆਂ ਖੋਜਾਂ ਕੱਢ ਦਿੰਦੀ ਆ ਭਾਸ਼ਾ ਦੀਆਂ, ਕਦੇ ਕੁਛ ਬੋਲਣ ਲੱਗ ਪੈਂਦੀ ਆ, ਕਦੇ ਕੁਛ ਬੋਲਣ ਲੱਗ ਪੈਂਦੀ ਆ, ਹਨਾ। ਪੰਖੇ ਦੇ ਥੱਲੇ ਇਹਨੇ ਸਬਜ਼ੀ ਰੱਖੀ ਆ ਠੰਡੀ ਹੋਣ ਵਾਸਤੇ, ਤੇ ਇਹਦਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਕਿ ਆਪਣੇ ਵਰਗੇ ਹੁੰਦੇ ਆ ਸਬਜ਼ੀ ਬਣਾਉਂਦੇ ਆ ਤੇ ਉਹਨੂੰ ਢੱਕਣ ਨਾਲ ਢੱਕ ਦਿੰਦੇ ਆ ਕਿ ਮਤਲਬ ਜਿਹੜੀ ਕੱਚੀ ਪੱਕੀ ਰਹਿ ਗਈ ਹੋਊਗੀ ਬਣ ਜੇਗੀ ਤੇ ਨਾਲੇ ਗਰਮ ਰਹੂਗੀ ਸਬਜ਼ੀ। ਤੇ ਪਰ ਇਹ ਆ, ਇਹ ਜਨਾਨੀ ਨੇ ਸਬਜ਼ੀ ਕੌਲੀ 'ਚ ਭੋਰਾ ਜਿੰਨੀ ਵੀ ਬਣਾਈ ਆ ਤੇ ਪੰਖੇ ਨੀਚੇ ਰੱਖ ਦਿੱਤੀ ਆ। ਹੈ ਮੋਟਾ ਦਿਮਾਗ ਇਹਦਾ।
ਸੋ ਹੇ ਗਾਇਸ, ਦੇਖ ਸਕਦੇ ਹੋ ਆਟਾ ਗੁੰਨ ਲਿਆ। ਇਹਨਾਂ ਕੋਈ ਬਹੁਤ
ਨਹੀਂ, ਅਸੀਂ ਨਹੀਂ ਦੇਖ ਸਕਦੇ, ਅਸੀਂ ਤੇਰੀਆਂ ਵੀਡੀਓ ਨਹੀਂ ਦੇਖ ਸਕਦੇ। ਇਹ ਜਿੰਨਾ ਵੀ ਇਹਨੇ ਵਲੌਗ ਪਾਇਆ ਨਾ, ਇੱਕੋ ਗੱਲ ਹੀ ਬੋਲੀ ਗਈ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਗਾਇਸ, ਤੁਸੀਂ ਦੇਖ ਸਕਦੇ ਹੋ। ਕੀ ਦੇਖੀਏ ਆ? ਬਸ ਸਾਰੇ ਵਲੌਗ ਦੇ ਵਿੱਚ ਸਬਜ਼ੀਆਂ ਬਣਾਈ ਜਾਂਦੀ, ਇੱਕ ਦਿਨ ਦੇ ਵਿੱਚ ਪਤਾ ਨਹੀਂ ਸਬਜ਼ੀਆਂ ਹੀ ਬਣਾਈ ਜਾਂਦੀ, ਆਟੇ ਗੁੰਨੀ ਜਾਂਦੇ, ਭਾਂਡੇ ਸਾਫ਼ ਕਰੀ ਜਾਂਦੀ ਆ। ਇਹਦੇ ਵਲੌਗ ਦੇ ਵਿੱਚ ਕੋਈ ਕੁਝ ਖਾਸ ਨਹੀਂ ਹੁੰਦਾ, ਠੀਕ ਆ ਨਾ? ਇਹਨੂੰ ਵਿਊ ਆਉਣ ਲੱਗ ਪਏ ਬਹੁਤ ਜ਼ਿਆਦੇ। ਇਹੋ ਜਿਹਿਆਂ ਨੂੰ ਤਾਂ ਦੇਖਣਾ ਹੀ ਬੰਦ ਕਰੋ। ਮੈਂ ਤੇ ਇਹੀ ਗੱਲ ਕਹਿੰਦੀ, ਇਹਨੂੰ ਦੇਖਣਾ ਬੰਦ ਕਰੋ, ਇਹ ਸਿਰ ਤੇ ਚੜ੍ਹਦੀ ਜਾਂਦੀ ਹੈ ਸਗੋਂ ਹੀ, ਠੀਕ ਆ ਨਾ?
ਹੌਲੀ ਹੌਲੀ ਕਰਕੇ ਆਊਗੀ ਸਹੀ ਤਰ੍ਹਾਂ ਪਕਾਣੀ। ਆਂਦੀਆਂ ਨਹੀਂ ਨਾ ਰੋਟੀਆਂ ਪਕਾ, ਕੁਛ ਨਹੀਂ ਬਣਾਉਣਾ ਆਉਂਦਾ ਰਾਈਸ ਵੀ ਮੈਂ।
तुम्हारा मुंह बिल्कुल नहीं पसंद आया आज तो।
ਅੱਗੋਂ ਕਹਿੰਦੀ ਆ ਕਿ ਮੈਨੂੰ ਕੋਈ ਘਰ ਦਾ ਕੰਮ ਨਹੀਂ ਆਉਂਦਾ। ਕਿ ਦੱਸ ਅਸੀਂ ਕੀ ਕਰੀਏ? ਭੱਜਣ ਦੀ ਅੱਗ ਤੈਨੂੰ ਲੱਗੀ ਸੀ। ਤੇ ਬਾਕੀ ਤੂੰ ਇਹਦੇ ਵਿੱਚ ਬਹੁਤ ਕਿਤੇ ਕਿਊਟ ਨਹੀਂ ਬਣਦੀ ਕਿ ਤੈਨੂੰ ਘਰ ਦਾ ਕੰਮ ਨਹੀਂ ਆਉਂਦਾ। ਤੈਨੂੰ ਤਾਂ ਲਾਹਨਤਾਂ ਹੀ ਪੈਂਦੀਆਂ ਏ, ਠੀਕ ਆ ਨਾ? ਦੋ ਤੂੰ ਤਿੰਨ ਵਿਆਹ ਕਰਵਾ ਲਏ ਆ ਤੇ ਘਰ ਦਾ ਕੰਮ ਤੂੰ ਇੱਕ ਜਿੰਨਾ ਵੀ ਨਹੀਂ ਸਿੱਖਿਆ, ਰੋਟੀ ਬਣਾਉਣੀ ਨਹੀਂ ਤੈਨੂੰ ਹਾਲੇ ਤੱਕ ਆਈ। ਬਸ ਭੱਜਣ ਦਾ ਹੀ ਚਾਅ ਚੜ੍ਹਿਆ ਸੀ ਕਿ ਇੱਕ ਨਾਲ ਰੁੱਸ ਗਈ ਤੇ ਦੂਜੇ ਨਾਲ ਨਿਕਲ ਗਈ ਆ, ਦੂਜੇ ਨਾਲ ਰੁੱਸ ਗਈ ਤੇ ਤੀਜੇ ਨਾਲ ਨਿਕਲ ਗਈ। ਬਸ ਇਹੀ ਹੀ ਤੇਰੇ ਕੋਲ ਕੰਮ, ਠੀਕ ਆ ਨਾ? ਮਾਂ ਨੇ ਤੈਨੂੰ ਕੋਈ ਚੰਗੀ ਮੱਤ ਦਿੱਤੀ ਹੁੰਦੀ, ਰੋਟੀ ਬਣਾਉਣੀ ਚੱਲ ਸਿਖਾਈ ਹੁੰਦੀ ਤੇ ਚੱਲ ਅੱਜ ਤੇਰੇ ਕੰਮ ਤਾਂ ਆਉਂਦੀ।
ਮੈਂ ਆਪਣਾ ਚੌਲ ਬਣਾਏ ਸੀਗੇ, ਚੌਲ ਵਿਖਾਏ ਨਹੀਂਗੇ ਤੁਹਾਨੂੰ, ਫਿਰ ਜਦੋਂ ਬਣਾਏ ਨੈਕਸਟ ਵਾਰ ਵਿਖਾਉਂਗੀ ਉਹ ਵੀ।
ਤੂੰ ਤਾਂ ਨਿੱਕੀ ਨਿੱਕੀ ਚੀਜ਼ ਦੀ ਅਪਡੇਟ ਦਿੰਦੀ ਆ, ਤੂੰ ਕਹਿੰਦੀ ਆ ਕਿ ਮੈਂ ਚੌਲ ਬਣਾਏ ਆ ਪਰ ਮੈਂ ਵਲੌਗ ਦੇ ਵਿੱਚ ਦਿਖਾਏ ਨਹੀਂ ਆ। ਅਸੀਂ ਨਹੀਂ ਮੰਨ ਸਕਦੇ ਕਿ ਤੂੰ ਇਹ ਮਤਲਬ ਚੌਲ ਬਣਾਏ ਹੋਣ ਤੇ ਵਲੌਗ ਨਾ ਬਣਾ ਕੇ ਪਾਇਆ ਹੋਵੇ, ਠੀਕ ਆ ਨਾ? ਐਵੇਂ ਨਾ ਲੋਕਾਂ ਨੂੰ ਪਾਗਲ ਬਣਾਈ ਜਾਇਆ ਕਰ।
ਉਹ ਵੀ ਮੈਂ ਪਹਿਲਾਂ YouTube ਤੋਂ ਵੇਖੇ ਕਿਵੇਂ ਬਣਦਾ ਏ। ਜਿਹੜੇ ਹੁੰਦੇ ਨਾ ਫਿੱਕੇ ਜਿਹੇ ਹੁੰਦੇ ਆ, ਉਹ ਤਾਂ ਮੈਨੂੰ ਬਣਾਉਣੇ ਨਹੀਂ ਆਏ। ਫਿਰ ਮੈਂ ਤੜਕੇ ਵਾਲੇ ਸਰਚ ਕੀਤੇ, ਤੜਕਾ ਲਾਇਆ ਸਿੱਧਾ, ਵਿੱਚ ਚੌਲ ਪਾਏ, ਪਾਣੀ ਪਾਇਆ, ਬੜੇ ਟੇਸਟੀ ਬਣੇ ਸੀ ਅੱਜ ਨਾ। ਉਸ ਤੋਂ ਬਾਅਦ ਦੇਖ ਸਕਦੇ ਹੋ, ਹਾਂਜੀ, ਆਪਾਂ ਸਾਰੀਆਂ ਰੋਟੀਆਂ ਪਕਾ ਕੇ ਮਿਲਦੇ ਹਾਂ ਤੁਹਾਨੂੰ ਵਲੌਗ ਨਾਲ।
ਨਹੀਂ, ਤੈਨੂੰ ਚੌਲ ਬਣਾਉਣੇ ਨਹੀਂ ਆਉਂਦੇ, ਤੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ, ਇੱਥੋਂ ਤੱਕ ਤੈਨੂੰ ਚਾਹ ਵੀ ਨਹੀਂ ਬਣਾਉਣੀ ਆਉਂਦੀ, ਤੇ ਤੈਨੂੰ ਆਉਂਦਾ ਕੀ ਆ? ਬਸ ਭੱਜਣ ਦਾ ਹੀ ਪਤਾ ਹੈ। ਤੇ ਉੱਪਰੋਂ ਕਹਿੰਦੀ ਹੈ ਕਿ ਮੈਂ YouTube ਤੋਂ ਸਿੱਖ ਕੇ ਮਤਲਬ ਚੌਲ ਬਣਾਏ। YouTube ਤੇ ਤੇ ਬਹੁਤ ਕੁਝ ਪਿਆ ਏ, ਉਹ ਵੀ ਸਿੱਖ ਲਿਆ ਕਰ। ਜਦੋਂ ਤੈਨੂੰ ਲਾਹਨਤਾਂ ਪੈਂਦੀਆਂ, ਲੋਕ ਤੈਨੂੰ ਸਮਝਾਉਂਦੇ ਆ ਕਿ ਗਲਤ ਕੰਮ ਛੱਡ ਦੇ, ਹਨਾ, ਤੇ ਉਦੋਂ ਨਹੀਂ ਤੂੰ YouTube ਦਾ ਕਹਿਣਾ ਮੰਨਦੀ, ਤੇ ਪਰ ਚੌਲ ਬਣਾਉਣ ਲੱਗਿਆ ਬੜਾ YouTube ਨੂੰ ਫੋਲੋ ਕਰਦੀ ਆ।
ਬੇਅਕਲ।
ਦਿਓ ਆਪਣਾ। ਨਹੀਂ ਮਿਰਚਾਂ ਬਸ ਥੋੜੀਆਂ ਥੋੜੀਆਂ ਸਹੀ ਬਣਾਉਣੀਆਂ ਆ ਗਈਆਂ ਮੈਨੂੰ। ਆਡੀਅੰਸ।
ਇਹਨੂੰ ਕੁਛ ਵੀ ਬਣਾਉਣਾ ਨਹੀਂ ਆਉਂਦਾ, ਦੋ ਰੋਟੀਆਂ ਬਣਾਈਆਂ, ਉਹ ਵੀ ਸਾੜ ਦਿੱਤੀਆਂ। ਨਾਲੇ ਜਿਹੜਾ ਤੇਰੇ ਨਾਲ ਭੱਜ ਕੇ ਆਇਆ ਹੈ ਨਾ, ਉਹ ਵੀ ਪਛਤਾਉਂਦਾ ਹੋਣਾ ਹੈ ਕਿ ਕਿਹਦੇ ਵੱਸ ਪੈ ਗਿਆ ਮੈਂ। ਠੀਕ ਆ ਨਾ? ਰੋਟੀ ਤੇ ਬਣਾਉਣੀ ਦੀ ਅਕਲ ਸਿੱਖ ਲਾ, ਫੋਨ ਦਾ ਖਹਿੜਾ ਛੱਡ ਦੇ, ਰੋਟੀ ਪਾਣੀ ਵੱਲ ਧਿਆਨ ਦੇ, ਹੁਣ ਤੂੰ ਵਿਆਹੀ ਵਰੀ ਆ।
ਦੇਖ ਸਕਦੇ ਹੋ, ਖਾਣਾ ਬਣ ਗਿਆ, ਸਬਜ਼ੀ ਗਰਮ ਹੋ ਰਹੀ, ਲੈ ਕੇ ਆਵਾਂ, ਹੋ ਗਈ ਹੋਈ।
ਦੇਖ ਲਓ ਮੁਸ਼ਕੀ ਦਾ ਦਿਮਾਗ। ਪਹਿਲਾਂ ਇਹਨੇ ਸਬਜ਼ੀ ਕੌਲੀ ਵਿੱਚ ਕੱਢ ਕੇ ਪੰਖੇ ਥੱਲੇ ਰੱਖੀ ਸੀ, ਇਹਦੀ ਭਾਸ਼ਾ ਦੇ ਵਿੱਚ ਪੰਖਾ, ਪੰਖੇ ਦੇ ਥੱਲੇ ਸਬਜ਼ੀ ਰੱਖੀ ਕਿ ਠੰਡੀ ਹੋ ਜਾਏਗੀ, ਤੇ ਹੁਣ ਉੱਥੋਂ ਚੱਕ ਕੇ ਸਬਜ਼ੀ ਤੇ ਫੇਰ ਪਤੀਲੇ ਦੇ ਵਿੱਚ ਪਾਤੀ ਤੇ ਹੁਣ ਫੇਰ ਗਰਮ ਕਰਦੀ ਫਿਰਦੀ ਆ। ਤੇ ਤਾਈਓ ਤੈਨੂੰ ਮੋਟੇ ਦਿਮਾਗ ਦੀ ਕਹਿੰਦੇ ਸੀ ਕਿ ਜਿਹੜੀ ਤੂੰ ਸਬਜ਼ੀ ਬਣਾਈ ਆ ਨਾ, ਉਹਨੂੰ ਜਿੱਥੇ ਹੈਗੀ ਕੜਾਹੀ ਦੇ ਵਿੱਚ ਉੱਥੇ ਢੱਕ ਕੇ ਰੱਖ ਦੇ, ਬਾਰ-ਬਾਰ ਠੰਡੀ ਗਰਮ ਕਰਨ ਨਾਲੋਂ, ਠੀਕ ਆ ਨਾ? ਤੇ ਹੁਣ ਦੇਖ ਲਾ ਮੋਟੇ ਦਿਮਾਗ ਦੀ, ਸਬਜ਼ੀ ਲਿਆ ਕੇ ਤੇ ਹੁਣ ਗਰਮ ਕਰਨ ਗਈ ਆ। ਇੱਥੋਂ ਤਾਂ ਕਹਿੰਦੇ ਆ ਕਿ ਤੈਨੂੰ ਹਾਲੀ ਅਕਲ ਨਹੀਂ ਹੈਗੀ, ਹਰਕਤਾਂ ਤੇਰੀਆਂ ਜਵਾਕਾਂ ਵਾਲੀਆਂ ਹੀ ਆ।
ਮੰਮੀ ਨੇ ਸਿਖਾਇਆ ਸੀ ਇਹਨੂੰ।
ਮੰਮੀ ਤੇਰੀ ਨੇ ਬਸ ਤੈਨੂੰ ਲੂਣ ਮਿਰਚ ਇਦਾਂ ਪਾਉਣੀ ਸਿਖਾ ਦਿੱਤੀ ਆ, ਤੇ ਮਾਂ ਤੇਰੀ ਨੇ ਇਹ ਨਹੀਂ ਸਿਖਾਇਆ ਤੈਨੂੰ ਕਿ ਘਰੋਂ ਭੱਜ ਕੇ ਵਿਆਹ ਨਹੀਂ ਕਰਾਈਦੇ ਹੁੰਦੇ, ਪਿਓ ਨੂੰ ਨਹੀਂ ਖਾਈਦਾ ਹੁੰਦਾ, ਕਿਸੇ ਬਗਾਨੇ ਮੁੰਡਿਆਂ ਨੂੰ ਨਹੀਂ ਖਾਈਦਾ ਹੁੰਦਾ, ਕਿਸੇ ਬਗਾਨੇ ਪੁੱਤ ਦੇ ਪੈਸੇ ਨਹੀਂ ਖਾਈਦੇ ਹੁੰਦੇ, ਕਿਸੇ ਨਾਲ ਰੁੱਸ ਕੇ ਤੇ ਦੂਜੇ ਨਾਲ ਵਿਆਹ ਨਹੀਂ ਕਰਵਾ ਲਈਦਾ ਹੁੰਦਾ। ਤੇਰੀ ਮਾਂ ਨੇ ਇਹ ਤੈਨੂੰ ਸਿੱਖਿਆ ਨਹੀਂ ਦਿੱਤੀ? ਬਸ ਆਹ ਲੂਣ ਮਿਰਚ ਪਾਉਣੀ ਦੱਸ ਦਿੱਤੀ ਆ ਕਿ ਇੱਕ ਢੱਕਣ ਚੱਕੋ ਤੇ ਕਿੰਨੀ ਕਿੰਨੀ ਪਾਉਣੀ, ਉਹ ਵੀ ਆਪਣੇ ਹੱਬੀ ਜੀ ਨੂੰ ਪੁੱਛ ਕੇ ਤੇ ਫੇਰ ਪਾ ਰਹੀ ਆ। ਇਹਨੂੰ ਸਬਜ਼ੀ ਬਣਾਉਣੀ, ਕਿੰਨਾ ਲੂਣ, ਕਿੰਨੀ ਮਿਰਚ, ਹਲਦੀ, ਕੁਛ ਪਾਉਣਾ ਨਹੀਂ ਆਉਂਦਾ, ਬਸ ਗੱਲਾਂ ਹੀ ਵਾਲੀ ਆ, ਵਲੌਗ ਬਣਾਉਣ ਦਾ ਪਤਾ ਇਹਨੂੰ।
ਨਹੀਂ, ਇਦਾਂ ਦਾ ਮੇਰੇ ਤੋਂ ਬਣਿਆ ਸੀ, ਪਰ ਵਿਆਹ ਤੋਂ ਬਾਅਦ ਚੀਜ਼ਾਂ ਹੀ ਆਪੇ ਸਵਾਦ ਬਣਨ ਲੱਗ ਗਈਆਂ। ਗਾਇਸ, ਮੈਂ ਤੁਹਾਨੂੰ ਉੱਪਰ ਜਾ ਕੇ।
ਅਗਲਿਆਂ ਨੇ ਤੇਰੇ ਤੋਂ ਮੈਰਿਜ ਸਰਟੀਫਿਕੇਟ ਮੰਗਿਆ, ਉਹ ਤਾਂ ਤੇਰੇ ਤੋਂ ਦਿੱਤਾ ਨਹੀਂ ਗਿਆ ਹਨਾ, ਜਿੱਥੇ ਤੂੰ ਰਹਿੰਦੀ ਸੀ, ਤੇ ਹੁਣ ਕਹਿੰਦੀ ਹੈ ਕਿ ਮੇਰੀ ਮੈਰਿਜ ਹੋ ਗਈ। ਤੇਰੀ ਮੈਰਿਜ ਮੂਰਜ ਕੋਈ ਨਹੀਂ ਹੋਈ, ਭੱਜੀ ਆ ਘਰੋਂ, ਬਸ ਤੈਨੂੰ ਚੂੜੇ ਪਾਉਣ ਦਾ ਸ਼ੌਂਕ ਆ, ਠੀਕ ਆ ਨਾ, ਕਿ ਚੂੜਾ ਪਾ ਲਿਆ ਕਿਤੇ ਲਾਹ ਲਿਆ, ਬਸ ਇਹੀ ਤੈਨੂੰ ਪਤਾ। ਹੋਰ ਸਿਰ ਦੇ ਘਰ ਦੀਆਂ ਜ਼ਿੰਮੇਵਾਰੀਆਂ, ਰਿਸ਼ਤਿਆਂ ਦੇ ਰਿਸ਼ਤੇ ਨਾਤੇ ਕੀ ਹੁੰਦੇ ਆ, ਤੇ ਜਾਂ ਫਿਰ ਰੋਟੀ ਪਾਣੀ ਜੋ ਵੀ ਕੋਈ ਵੀ ਹੁੰਦਾ ਹਨਾ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ, ਉਹ ਤੈਨੂੰ ਕੁਛ ਵੀ ਨਹੀਂ ਪਤਾ, ਬਸ ਤੈਨੂੰ ਚੂੜਾ ਲਾਹੁਣ ਪਾਉਣ ਦਾ ਹੀ ਪਤਾ, ਠੀਕ ਆ ਨਾ? ਨਾਲੇ ਵਿਆਹ ਦੀਆਂ ਕਿਹੜੀਆਂ ਗੱਲਾਂ ਕਰਦੀ, ਕਿਹੜਾ ਤੇਰਾ ਵਿਆਹ ਹੋਇਆ ਏ, ਇਹ ਵੀ ਤਾਂ ਦੱਸ, ਬੋਲੀ ਜਾਂਦੀ ਐਵੇਂ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।